ਅੱਜ 5 ਦੋਸ਼ੀ ਪੇਸ਼ ਕੀਤੇ ਗਏ ਆ ਕਿਹੜੇ ਕੇਸ ਦੇ ਵਿੱਚ ਜੀਹੀ ਕਾਉਸ ਲਾਟਰ ਵਾਲੇ ਕੇਸ ਪੇਸ਼ ਕੀਤੇ ਗਏ ਆ ਤੇ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ 5 ਦਿਨਾਂ ਦਾ ਮੰਗਿਆ ਗਿਆ ਸੀ ਸਾਨੂੰ 4 ਦਿਨਾਂ ਦਾ ਰਿਮਾਂਡ ਪ੍ਰੋਵਾਈਡ ਹੋ ਗਿਆ ਆ ਟੋਟਲ ਕਿੰਨੇ ਬੰਦੇ ਦੋਸ਼ ਤੇ ਪਰਚਾ ਦੇ 6 ਜਣਿਆਂ ਤੇ ਜਦੇ ਚੋ ਇੱਕ ਦੋਸ਼ ਦੀ ਭਾਲ جاری ਹੈ ਹਜੇ ਉਹਦਾ ਨਾਮ ਕੀ ਹੈ ਮੁਹੰਮਦ ਇਬਰਾਨ ਉਹਦਾ ਮੇਨ ਕੰਮ ਕੀ ਸੀ ਉਹ ਮੇਨ ਮਾਸਟਰਮਾਈਂਡ ਹੈ ਜੀ ਬਿਲਕੁਲ ਉਹੀ ਹੈ ਜੀ ਮਾਸਟਰ ਇਹਨਾਂ ਦੇ ਕਹਿਣ ਮੁਤਾਬਕ ਉਹੀ ਮਾਸਟਰਮਾਈਂਡ ਆ ਤੇ ਉਹਦੇ ਸਾਨੂੰ ਕੁਝ ਟਿਕਾਣਿਆਂ ਦਾ ਪਤਾ ਲੱਗਾ ਹੈ ਤੇ ਜਿਹਦੇ ਕਰਕੇ ਅਸੀਂ ਇਹਨਾਂ ਨੂੰ ਮਾਰ ਲਿੱਤਾ ਹੈ ਤੇ ਜਿਹੜੇ ਇਹਨਾਂ ਦੇ ਦੱਸੇ ਟਿਕਾਣਿਆਂ ਤੇ ਅਸੀਂ ਰੇਟ ਕਰਾਂਗੇ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਕੁਝ ਪਤਾ ਲ ਜੀ ਇਹ ਤਾਂ ਕਹਿਣ ਡਿਆ ਜੀ ਸਾਨੂੰ ਥੋੜਾ ਸਮਾਂ ਹੀ ਹੋਇਆ ਹੈ ਤੇ ਮੁਹੰਮਦ ਇਮਰਾਨ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਹੈ ਉਹ ਵੱਖ-ਵੱਖ ਜਗ੍ਹਾ ਤੇ ਹੋਰ ਵੀ ਜਗ੍ਹਾ ਕੰਮ ਕਰ ਰਿਹਾ ਹੈ ਤੇ ਇੱਥੇ ਇਹ ਉਹਦੀ ਮਤਲਬ ਰੈਨੂਮਾਈ ਚ ਕੰਮ ਕਰ ਰਏ ਸੀਗੇ ਹਾਂ ਜੀ ਹਾਂ ਜੀ ਜਲੰਧਰ ਉਹਦੇ ਤੇ ਪਹਿਲਾ ਪਰਚਾ ਦਰਜ ਹੈ ਅੱਜ ਇਹ ਪੰਜ ਬੰਦਿਆਂ ਨੂੰ ਅਸੀਂ ਪੇਸ਼ ਕੀਤਾ ਹੈ ਪਰ ਮੈਡਮ ਪੋਸਟ ਦੇ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਉੱਥੇ ਕੰਮ ਚੱਲ ਰਿਹਾ ਹੈ ਤਾਂ ਕਿਸ ਨੂੰ ਪਤਾ ਨਹੀਂ ਲੱਗਾ ਜੀ ਕਾਫੀ ਲੰਬੇ ਸਮੇਂ ਤੋਂ ਨਹੀਂ ਇਹਨਾਂ ਦੇ ਕਹਿਣ ਮੁਤਾਬਕ ਵੀ ਇੱਥੇ ਥੋੜੇ ਸਮੇਂ ਤੋਂ ਹੀ ਚੱਲ ਰਿਹਾ ਹੈ ਕੰਮ ਬਾਕੀ ਜੇ ਜਿਹੜਾ ਮਾਸਟਰ ਮਾਈਂਡ ਹੈ ਜਦੋਂ ਉਹ ਸਾਹਮਣੇ ਆਊਗਾ ਤਾਂ ਉਦੋਂ ਹੀ ਵੈਰੀਫਾਈ ਹੋਊਗਾ ਵੀ ਇਹ ਕਿੰਨੇ ਕ ਸਮੇਂ ਤੋਂ ਕੰਮ ਚੱਲ ਰਿਹਾ ਸੀ ਜੀ ਇਹ ਯੂਪੀ ਦੇ ਰਹਿਣ ਵਾਲੇ ਹੀ ਆ ਸਾਰੇ ਉਹ ਅੱਗੇ ਦੇ 5 ਮਹੀਨਾਵਾਂ ਵੀ ਕਹਿੰਦੇ ਕਾਬੂ ਕਰਕੇ ਸ਼ਿਵ ਜਦੋਂ ਜਦੋਂ ਅਸੀਂ ਅਹੀਂ ਮੌਕੇ ਤੇ ਪਹੁੰਚੇ ਲੋਕੇ ਤਾਂ ਨਹੀਂ ਮਿਲਦੇ ਨਹੀਂ ਜੀ ਪਰ ਮੇਰਟ ਪੁਲਿਸ ਟੀਮ ਗਈ ਕੋਈ ਜੀ ਫਲਾਹ ਅ ਜੀ ਹੁਣ ਇਹਨਾਂ ਨੇ ਤਾਂ ਸਿਆੰਖਾਫ ਕੀਤਾ ਆ ਤੇ ਇਹਦੇ ਅਕੋਰਡਿੰਗ ਹੀ ਅਸੀਂ ਇਹਨਾਂ ਦਾ ਰਿਮਾਂਡ ਲੇਤਾ ਹੈ ਤੇ ਹੁਣ ਅੱਗੇ ਕਾਰਵਾਈ ਕਰਾਂਗੇ ਮੈਂ ਜੈਗਪਾਲ ਲਾਲੀ ਨੂੰ ਨੇਤਾ ਇਹ ਮੇਰੇ ਸਾਰੇ ਸਨਾਤਨੀ ਭਰਾ ਬਲਦੇਵ ਭਾਰਦਵਾ ਜੀ ਸੰਜੀਤ ਗੁਮਰਿਆ ਜੀ ਕਮਲ ਕੁਮਾਰ ਜੀ ਪਸ਼ਗੀ ਜੀ ਸਾਰੇ ਭਰਾ ਅੱਜ ਸਵੇਰ ਦੇ 1 ਵੇ ਦੇ ਇੱਥੇ ਖਲੋਤੇ ਆ ਕਿਉਂਕਿ ਅੱਜ ਉਹ ਜਿਹੜਾ ਅਸੀਂ ਸ਼ਨੀਵਾਰ ਨੂੰ ਸਲਾਈਡਿੰਗ ਆਫ ਫੜਿਆ ਸੀ ਜਿੱਥੇ ਗਾਈਆਂ ਦਾ ਵੱਧ ਹੁੰਦਾ ਸੀ ਸਲੌਟ ਹਾਊਸ ਤੇ ਸਲੌਟ ਹਾਊਸ ਇੱਥੇ ਗਾਈਆਂ ਦਾ ਵੱਧ ਹੁੰਦਾ ਜਿਹੜਾ ਫੜਿਆ ਸੀ ਅਸੀਂ ਉਹਦੇ ਅੱਜ ਮੋਲਜਮਾਂ ਦੀ ਤਾਰੀਖ ਸੀਗੀ ਔਰ ਅਸੀਂ ਚਾਹਦੇ ਸੀਗੇ ਕਿ ਉਹਨਾਂ ਨੂੰ ਰਿਸ਼ਲੀ ਨਾ ਭੇਜਿਆ ਜਾਵੇ ਉਹਨਾਂ ਦਾ ਰੋਮਾਂਡ ਲਿੱਤਾ ਜਾਵੇ ਇਸ ਕਰਕੇ ਅਸੀਂ ਆਪਣੇ ਸਨਾਤਨੀ ਭਰਾ ਸਾਡੇ ਨੇਕੀਮਾ ਜੀ ਸੀਨੇ ਡੈਡੂਗੜ ਦਮਨ ਮੁੰਗਾ ਜੀ ਗੁਰਜੀਤ ਕੋਕਾ ਜੀ ਸਾਰੇ ਹੋਰ ਵੀ ਭਰਾ ਸੀਨੇ ਡੈਡੂਗੜ 5-7 ਸਾਡੇ ਭਰਾ ਫਰੀਓ ਕੋਸਟ ਕਿਉਂਕਿ ਇਹਨਾਂ ਨੂੰ ਵੀ ਉਹਨਾਂ ਦਰਦਾ ਜਿਨ੍ਹਾਂ ਨੂੰ ਸਾਨੂੰ ਦਰਦਾ ਜਿਨ੍ਹਾਂ ਬੁੱਸੀ ਗਊ ਮਾਤਾ ਨੂੰ ਪਿਆਰ ਕਰਦੇ ਆ ਉਹਨਾਂ ਕੋ ਇਹ ਵੀ ਗਊ ਮਾਤਾ ਨੂੰ ਪਿਆਰ ਕਰਦੇ ਨੇ ਅਸੀਂ ਸਨਾਤਨੀ ਆ ਇਹ ਵੀ ਸਨਾਤਨੀ ਆ ਇਹ ਫ੍ਰੀ ਹੋ ਕੋਸਟ ਇਹਨਾਂ ਨੇ ਸਾਡਾ ਕੇਸ ਕਹਿੰਦੇ ਸੀ ਅਸੀਂ ਲੜਾਂਗੇ ਜੀ ਅਸੀਂ ਲੜਾਂਗੇ ਸਾਰੇ ਖੜੇ ਹੋਏ ਸਵੇਰ ਦੇ 1 ਵਜੇ ਦੇ ਇੱਕ ਤੇ ਪਿਆਰ ਤੇ ਸਾਰੇ ਮੇਰੇ ਵਕੀਲ ਭਰਾ ਤੇ ਮੇਰੇ ਸਨਾਤਨੀ ਭਰਾ ਖਲੋਤੇ ਨੇ ਸਾਨੂੰ ਪੁਲਿਸ ਨੇ ਘੁਮੜਾ ਕੀਤਾ ਪੱਲਾ ਪੱਲਾ ਇੱਕ ਵੇ ਪੇਸ਼ ਕਰਾਵਾਂਗੇ ਤੇ 1:30 ਵਜੇ ਫਿਰ 2 ਵਜੇ ਤੇ 3 ਵਜੇ ਸਾਢੇ 4 ਵਜੇ ਪੇਸ਼ ਕਰਾਇਆ ਪਿਛਲੇ ਗੇੜ ਤੋਂ ਨਹੀਂ ਅਸੀਂ ਉਹਨਾਂ ਨੂੰ ਕਿਹੜਾ ਕੋਟਮਾਰ ਕਰਨੀ ਸੀ। ਸਾਡਾ ਡਰ ਸੀ ਉਹਨਾਂ ਨੂੰ ਵੀ। ਇਹ ਉਹ ਤਾਂ ਪੁੱਛਣਾ ਚਾਹਣਾ ਕਿ ਪੂਰਬ ਸਰਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਨੂੰ ਕਿਹੜਾ ਡਰ ਆ। ਇਹਨਾਂ ਨਸ਼ਾ ਵੇਚ ਰਿਆ। ਗਊ ਮਾਦਾ ਦੀ ਹੱਪਿਆ ਹੋ ਰਹੀ ਆ। ਆਵਾਜ਼ ਸਾਡੀ بلند ਨਹੀਂ ਹੋਣ ਦੇਣ ਦੇ। ਸਾਡੀ ਆਵਾਜ਼ ਦਬਾਈ ਜਾ ਰਹੀ ਆ। ਇਹਨਾਂ ਨੂੰ ਕਹਦਾ ਡਰ ਸੀ ਜਿਹੜਾ ਨੇ ਪਿਛਲੇ ਗੇੜ ਥਾਂ ਨੇ ਉਹਨੂੰ ਲੈ ਕੇ ਗਏ ਨੇ। ਹੁਣ ਕੋਰਟ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ? ਕੋਰਟ ਦੇ ਵਿੱਚ ਸਾਡੇ ਸੀਨੀਅਰ ਐਡਵੋਕੇਟ ਖੜੇ ਹੋਏ ਨੇ ਨੀਲ ਸਿੰਭਾ ਜੀ, ਰਮਨੰਗਾ ਜੀ, ਪ੍ਰੀਤ ਜੀ ਇਹਨਾਂ ਨੇ ਕੋਰਟ ਦੇ ਵਿੱਚ ਆਪਣੀ ਬਿਆਸ ਕੀਤੀ ਆ ਇਹ ਦੱਸਣਗੇ ਕਿ ਆਪਾਂ ਬਿਆਸ ਦੇ ਜੱਜ ਸਾਹਿਬ ਨੂੰ ਹਾਂਜੀ ਮੈਂ ਅਨੰਤ ਜੀ ਮੈਡਮ ਇਹ ਬੋਲ ਰਿਹਾ ਜੀ ਜੀ ਕੀ ਹੋਇਆ ਜੀ ਜਿਹੜਾ ਕੀ ਕੋਰਟ ਅੱਜ ਜਿਹੜਾ ਆਇਆ ਹੋਇਆ ਜੀ ਆਪਣਾ ਉਹਨਾਂ ਦਾ ਰਿਮਾਂਡ ਮੰਗਿਆ ਗਿਆ 5 ਦਿਨਾਂ ਦਾ ਤੇ ਇਸ ਕਰਕੇ ਕਿ ਜਿਹੜਾ ਉਹਨਾਂ ਦੇ ਹਾਲੇ ਮੇਨ ਜਿਹੜਾ ਉਹਨਾਂ ਦਾ ਕਲਪਟੀਟ ਹੈ ਗਿਆ ਜਿਹੜਾ ਦਾ ਮੇਨ ਤਾਂ ਦਾ ਕਾਰੇ ਆ ਉਹ ਨਹੀਂ ਕੋਈ ਫੜਿਆ ਗਿਆ ਉਹਨਾਂ ਨੂੰ ਪੜਨ ਵਾਸਤੇ ਉਹਨਾਂ ਦਾ ਪਰਦਾ ਫਾਸ਼ ਕਰਨ ਵਾਸਤੇ ਜਿੰਨਾ ਗਰੋਵ ਆ ਉਹਨੂੰ ਕਾਬੂ ਕਰਨ ਵਾਸਤੇ ਅਸੀਂ ਜੱਜ ਸਾਹਿਬ ਕੋ ਰਿਕੁਐਸਟ ਕੀਤੀ ਆ 5 ਦਿਨਾਂ ਦੇ ਰਿਮਾਂਡ ਵਾਸਤੇ ਪਰ ਜੱਜ ਸਾਹਿਬ ਨੇ ਸਾਡੀ ਰਿਕੁਐਸਟ ਨੂੰ ਮੰਨ ਮੰਨ ਲਿਆ ਆ ਸਾਡੀ 5 ਦਿਨਾਂ ਦਾ ਸਾਡੇ ਰਿਮਾਂਡ ਮੰਗਿਆ ਵੀ 5 ਦਿਨ ਦਾ ਸੀ ਜੱਜ ਸਾਹਿਬ ਨੇ ਉਸ ਤੇ ਆਰਡਰ ਕਰ ਦਿੱਤਾ 5 5 ਦਿਨਾਂ ਦਾ ਰਿਮਾਂਡ ਮੰਗਦੇ ਨੇ ਆਰਡਰ ਕੀਤਾ ਜੀ ਕੀ ਮਨੂਕ ਕਰ ਦਿਓ ਕਿ ਬਿਲਕੁਲ ਅਸਲੀ ਰੈਗੜ ਫੜਿਆ ਜਾਏਗਾ ਰਿਮਾਂਡ ਦੇ ਦਰਮਿਆਨ ਦੇਖੋ ਜੀ ਸਾਡੀ ਕਰੋਗੇ ਥਾਣੇ ਜਾ ਕੇ ਦੇਖੋ ਜੀ ਸਾਡੇ ਤੇ ਆਹੇ ਆਗੇ ਸੇ ਆਪਾਂ ਦਸਾਂ ਰਿਕੁ ਹਾਂ ਬਾਕੀ ਸਾਡੇ ਦੇਖੋ ਪ੍ਰਧਾਨ ਹੋਈ ਸਾਰੇ ਸਾਡੇ ਨਾਲ ਆ ਉਹਦੋਂ ਦੇ ਹੀ ਨਾਲ ਚੱਲੇ ਹੋਏ ਆ ਔਰ ਉਹਨਾਂ ਦੇ ਪੁਲਿਸ ਦੀ ਹਰ ਤਰ੍ਹਾਂ ਦੀ ਹੈਲਪ ਕਰ ਰਹੇ ਆ ਔਰ ਨਾਲ ਜਾ ਕੇ ਜਿੱਥੇ ਵੀ ਲੋੜ ਪਈ ਜੀ ਉਹਨਾਂ ਦੇ ਨਾਲ ਜਾ ਕੇ ਉਹਨਾਂ ਦਾ ਪਰਦਾ ਫਾਸ਼ ਕਰਨ ਵਾਸਤੇ ਅਰੈਸਟ ਹੋਣ ਵਾਸਤੇ ਨਾਲ ਜਾਂਦੇ ਆ ਠੀਕ